ਹਾਂਜੀ, ਲੋਕ ਗੀਤ ਪ੍ਰੇਮੀਆਂ ਨੂੰ ਸਾਡੇ ਵੱਲੋਂ ਬਹੁਤ ਹੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਆਦਤਾਂ ਤੋਂ ਮਜਬੂਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਤੁਸੀਂ ਹਰ ਰੋਜ਼ ਉਡੀਕ ਕਰਦੇ ਹੋ ਸਾਡੇ ਲੋਕ ਗੀਤਾਂ ਦੀ, ਤੇ ਅਸੀਂ ਵੀ ਵਕਤ ਚੋਂ ਵਕਤ ਕੱਢ ਕੇ ਤੁਹਾਡੇ ਲਈ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਤੇ ਬੇਸ਼ੱਕ ਹਰ ਬੰਦੇ ਦੀ ਲਾਈਫ ਜਿਹੜੀ ਹੈਗੀ ਆ ਰੁਝੇਵਿਆਂ ਭਰੀ ਆ, ਪਰ ਅਸੀਂ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਹਾਂ, ਲੋਕ ਗੀਤਾਂ ਨੂੰ ਪਿਆਰ ਕਰਦੇ ਹਾਂ, ਤੇ ਇਸ ਲਈ ਸਾਨੂੰ ਇਹ ਰੁਝੇਵਿਆਂ ਦੇ ਵਿੱਚੋਂ ਕੁਝ ਨਾ ਕੁਝ ਵਕਤ ਮਿਲ ਹੀ ਜਾਂਦਾ। ਤੇ ਤੁਸੀਂ ਵੀ ਥੋੜ੍ਹਾ ਵਕਤ ਕੱਢਿਆ ਕਰੋ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਸਭ ਲੋਕ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਘਰ ਬੈਠ ਰਹੇ ਵਣਜਾਰਿਆ ਵੇ। ਗੋਰੀਏ ਲੋਕਾਂ ਦੇ ਪੱਲੇ ਦਮ, ਲੋਕਾਂ ਪੱਲੇ ਦਮ, ਸਾਡੇ ਪੱਲੇ ਨਾ ਦਮੜੀ, ਵਣਜਾਰੀਏ ਨੀ। ਦੇਵਾਂ ਆਪਣੇ ਗਲੇ ਦਾ ਮੈਂ ਹਾਰ, ਗਲੇ ਦਾ ਮੈਂ ਹਾਰ, ਕੰਨਾਂ ਦੀਆਂ ਜੀ ਵਾਲੀਆਂ, ਵਣਜਾਰਿਆ ਵੇ। ਗੋਰੀਏ ਅਸੀਂ ਵੀ ਚੱਲੇ ਪਰਦੇਸ, ਚੱਲੇ ਪਰਦੇਸ, ਮੰਗੋ ਤੁਸੀਂ ਕੀ ਮੰਗਣਾ, ਵਣਜਾਰੀਏ ਨੀ। ਇੱਕ ਦੁਨੀਆ ਦਾ ਲਿਆ ਦਿਓ ਭੇਤ, ਲਿਆ ਦਿਓ ਭੇਤ, ਅੰਬਰ ਲਾ ਦਿਓ ਜੀ ਪੌੜੀਆਂ, ਵਣਜਾਰਿਆ ਵੇ।
ਗੋਰੀਏ ਦੁਨੀਆ ਦਾ ਲੱਗਦਾ ਨਾ ਭੇਤ, ਕਿ ਲੱਗਦਾ ਨਾ ਭੇਤ, ਅੰਬਰ ਲੱਗਦੀਆਂ ਨਾ ਪੌੜੀਆਂ ਵਣਜਾਰੀਏ ਨੀ। ਸਾਨੂੰ ਚਿੜੀਆਂ ਦਾ ਲੈ ਦਿਓ ਦੁੱਧ, ਲਿਆ ਦਿਓ ਦੁੱਧ, ਸ਼ੀਸ਼ੇ ਲਿਆਇਓ ਜੀ ਕਾੜ੍ਹ ਨੀ ਵਣਜਾਰਿਆ ਵੇ। ਗੋਰੀਏ ਚਿੜੀਆਂ ਦਾ ਹੋਵੇ ਨਾ ਦੁੱਧ, ਕਿ ਮਿਲਦਾ ਨਾ ਦੁੱਧ, ਸ਼ੀਸ਼ੇ ਹੋਵੇ ਨਾ ਕਾੜ੍ਹ ਨੀ ਵਣਜਾਰੀਏ ਨੀ। ਸਾਨੂੰ ਕੀੜੀ ਦਾ ਲਿਆ ਦਿਓ ਮਾਸ, ਲਿਆ ਦਿਓ ਮਾਸ, ਜੋਕਾਂ ਲਿਆਇਓ ਜੀ ਪਸਲੀ ਵਣਜਾਰਿਆ ਵੇ। ਗੋਰੀਏ ਕੀੜੀਆਂ ਦਾ ਹੋਵੇ ਨਾ ਮਾਸ, ਕਿ ਵਿਕਦਾ ਨਾ ਮਾਸ, ਜੋਕਾਂ ਹੋਵੇ ਨਾ ਪਸਲੀ ਵਣਜਾਰੀਏ ਨੀ। ਢੋਲਾ ਸਾਰੇ ਬਚਨ ਤੁਸੀਂ ਹਾਰੇ, ਬਚਨ ਤੁਸੀਂ ਹਾਰੇ, ਸਾਡੀ ਤੇਰੀ ਕੀ ਦਿਲਬਰੀ ਵਣਜਾਰਿਆ ਵੇ।
ਗੋਰੀਏ ਜਾਨ ਮੰਗੇ ਅਸੀਂ ਦੇਈਏ, ਮੰਗੇ ਅਸੀਂ ਦੇਈਏ, ਤੇਰੀ ਮੇਰੀ ਏ ਦਿਲਬਰੀ ਵਣਜਾਰੀਏ ਨੀ। ਢੋਲਾ ਅਸਾਂ ਨੇ ਤਾਂ ਕੀਤਾ ਮਖੌਲ ਸੀ, ਕੀਤਾ ਮਖੌਲ, ਤੁਸਾਂ ਗੱਲ ਸਮਝੀ ਨਹੀਂ ਵਣਜਾਰਿਆ ਵੇ। ਸਭ ਲੋਕ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਘਰ ਬੈਠੇ ਰਹੇ ਵਣਜਾਰਿਆ।